Preview. Preview. Preview.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੇ ਸਾਥੀ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਟੋਲ ਪਲਾਜ਼ੇ ਦਾ ਸੰਘਰਸ਼ ਲੜਿਆ ਔਰ ਪਿਛਲੇ 16 ਤਰੀਕ ਤੋਂ ਜਿਹੜਾ ਟੋਲ ਪਲਾਜ਼ਾ ਬੰਦ ਸੀ, ਉਹ ਪਤਾ ਲੱਗਿਆ ਅੱਜ ਹੁਣ ਵੀ ਪ੍ਰਸ਼ਾਸਨ ਨੇ ਅੱਜ ਆਪਣੀ ਮੀਟਿੰਗ ਕਰ ਲਈ ਆ। ਮੀਟਿੰਗ ਕਰਕੇ ਸਵੇਰੇ 8 ਵਜੇ ਠੀਕ ਟੋਲ ਪਲਾਜ਼ਾ ਚਾਲੂ ਹੋ ਜਾਣਾ। ਔਰ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਗੱਡੀਆਂ ਲੈ ਕੇ ਇੱਥੋਂ ਲੰਘ ਰਹੇ ਨੇ, ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜਿੰਨਾ ਵੀ ਕੇਡਰ ਆ, ਔਰ ਸਾਰੇ ਨੂੰ ਬੇਨਤੀ ਹੈ ਕਿ ਸਵੇਰੇ ਠੀਕ 8 ਵਜੇ ਲਾਡੋਵਾਲ ਟੋਲ ਪਲਾਜ਼ੇ ਤੇ ਪਹੁੰਚਣਾ, ਤਾਂ ਜੋ ਆਪਾਂ ਇਸ ਚੀਜ਼ ਦਾ ਵਿਰੋਧ ਕਰਨਾ, ਕਿਉਂਕਿ ਹਾਈ ਕੋਰਟ ਨੇ ਸਾਡੇ ਖਿਲਾਫ ਫੈਸਲਾ ਦਿੱਤਾ ਸੀ, NHAI ਦੇ ਹੱਕ 'ਚ ਫੈਸਲਾ ਦਿੱਤਾ ਸੀ। ਇਸ ਕਰਕੇ ਪ੍ਰਸ਼ਾਸਨ ਹੁਣ ਜਿਹੜਾ ਟੋਲ ਆ ਧੱਕੇ ਨਾਲ ਚਲਾਉਣ ਲੱਗਾ। ਸਾਡੀ ਕੋਈ ਮੰਗ ਨਹੀਂ ਮੰਨੀ ਗਈ, ਸਾਡੀ ਗੱਲ ਨਹੀਂ ਸੁਣੀ ਗਈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਅਸੀਂ ਅੱਜ ਅੰਮ੍ਰਿਤਸਰ ਤੋਂ ਆਉਂਦੇ ਸੀ, ਜਦੋਂ ਸਾਨੂੰ ਪਤਾ ਲੱਗਿਆ ਤੇ ਰਸਤੇ 'ਚ ਖੜ੍ਹ ਕੇ ਅਸੀਂ ਇਹ ਵੀਡੀਓ ਪਾ ਰਹੇ ਹਾਂ ਵੀ ਕੱਲ੍ਹ ਨੂੰ ਸਵੇਰੇ 8 ਵਜੇ, ਠੀਕ 8 ਵਜੇ ਪੁਲ ਦੇ ਥੱਲੇ, ਪਰਲੇ ਬੰਨੇ ਜਿਹੜਾ ਪੁਲ ਵਾ, ਪੁਲ ਥੱਲੇ ਇਕੱਠੇ ਹੋਵਾਂਗੇ ਆਪਾਂ। ਜਿਵੇਂ ਮਰਜ਼ੀ ਪਹੁੰਚਣਾ, ਸਾਰਿਆਂ ਨੇ ਪਹੁੰਚਣਾ। ਕੱਲ੍ਹ ਇੱਕ ਇਮਤਿਹਾਨ ਦੀ ਘੜੀ ਆ, ਜ਼ਰੂਰ ਆਉਣਾ ਕੱਲ੍ਹ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।